ਜਲੰਧਰ ਦੇ ਫਿਲੌਰ ਪੁਲਿਸ ਸਟੇਸ਼ਨ ਦੇ ਮੁਅੱਤਲ SHO Bhushan Kumar ਵੱਲੋਂ ਬਲਾਤਕਾਰ ਪੀੜਤ ਦੀ ਮਾਂ ਨਾਲ ਅਸ਼ਲੀਲ ਗੱਲਾਂ ਕਰਨ ਦੇ ਮਾਮਲੇ ਨੇ ਨਵਾਂ ਮੋੜ ਲਿਆ ਹੈ। ਭੂਸ਼ਣ ਕੁਮਾਰ ਨੇ ਇੱਕ ਵੀਡੀਓ ਜਾਰੀ ਕਰਕੇ ਦਾਅਵਾ ਕੀਤਾ ਹੈ ਕਿ ਉਸ ਦੀ ਵੀਡੀਓ ਨੂੰ ਐਡਿਟ ਕਰਕੇ ਪ੍ਰਸਾਰਿਤ ਕੀਤਾ ਗਿਆ ਸੀ। SHO ਨੇ ਦੋਸ਼ ਲਗਾਇਆ ਕਿ ਕਾਮਰੇਡ ਜਰਨੈਲ ਸਿੰਘ ਇਸ ਮਾਮਲੇ 'ਚ ਸ਼ਾਮਲ ਹੈ ਤੇ ਉਸਦੇ ਪਾਕਿਸਤਾਨ ਦੇ ਕੁਝ ਲੋਕਾਂ ਦੇ ਨਾਲ ਸੰਬੰਧ ਨੇ। ਭੂਸ਼ਣ ਕੁਮਾਰ ਦੇ ਮੁਤਾਬਕ ਉਸ ਨੂੰ ਪਾਕਿਸਤਾਨ ਤੋਂ ਧਮਕੀ ਭਰੇ ਫੋਨ ਵੀ ਆਏ ਨੇ। ਭੂਸ਼ਣ ਕੁਮਾਰ ਦਾ ਕਹਿਣਾ ਹੈ ਕਿ ਕਾਲਸ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਦੇ ਵੱਲੋਂ ਕੀਤੀਆਂ ਗਈਆਂ ਨੇ। ਮੁਅੱਤਲ SHO ਨੇ ਇਹ ਵੀ ਕਿਹਾ ਕਿ ਉਸਨੇ ਆਪਣੇ ਇਲਾਕੇ 'ਚ ਨਸ਼ੀਲੇ ਪਦਾਰਥਾਂ ਦਾ ਕਾਰੋਬਾਰ ਬੰਦ ਕਰਵਾ ਦਿੱਤਾ ਸੀ ਤੇ ਕਈ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਿਆ ਸੀ। ਇਸ ਕਾਰਨ ਕਈ ਲੋਕ ਉਸ ਨਾਲ ਨਾਰਾਜ਼ ਨੇ ਤੇ ਹੁਣ ਉਸ ਤੇ ਨਿਸ਼ਾਨਾ ਸਾਧ ਰਹੇ ਨੇ। ਅੱਗੇ ਭੂਸ਼ਣ ਕੁਮਾਰ ਨੇ ਸਵਾਲ ਉਠਾਇਆ ਕਿ ਉਸ ਦੇ ਰਿਕਾਰਡਿੰਗ 'ਚ ਇਹ ਕਿਉਂ ਨਹੀਂ ਦਿਖਾਇਆ ਗਿਆ ਕਿ ਉਹ ਪੀੜਤਾਂ ਨੂੰ ਪੁੱਤ-ਪੁੱਤ ਕਹਿ ਰਿਹਾ ਸੀ। ਉਸਨੇ ਕਿਹਾ ਕਿ ਉਹ ਖੁਦ ਇੱਕ ਧੀ ਦਾ ਪਿਤਾ ਹੈ ਤੇ ਕਿਸੇ ਨਾਲ ਵੀ ਅਸ਼ਲੀਲ ਵਿਵਹਾਰ ਕਰਨ ਦਾ ਸਵਾਲ ਹੀ ਨਹੀਂ ਉੱਠਦਾ। ਹੋਰ ਕੀ ਕੁਝ ਕਿਹਾ ਉਸਨੇ, ਤੁਸੀਂ ਵੀ ਸੁਣੋ।
ਦੇਖੋ ਜੀ, ਮੈਂ 1988 ਵਿੱਚ ਬਤੌਰ ਸਿਪਾਹੀ ਭਰਤੀ ਹੋਇਆ ਸੀ ਔਰ ਟਾਈਮ ਟੂ ਟਾਈਮ ਆਪਣਾ ਜਿਹੜਾ ਟੈਸਟ ਦੇ ਕੇ ਮੈਂ ਸਮੇਂ ਸਿਰ ਮੈਨੂੰ ਮਹਿਕਮੇ ਤਰੱਕੀ ਦਿੱਤੀ ਤੇ ਮੈਂ ਇਸ ਮੁਕਾਮ ਤੇ ਪਹੁੰਚਾ ਕਿ ਮੈਂ 5 ਜੂਨ ਨੂੰ ਆਣ ਕੇ ਬਤੌਰ SHO Phillaur ਲੱਗਾ ਸੀ। ਤੇ ਫਿਲੌਰ ਲਾ ਕੇ ਜਦੋਂ ਮਈਆ ਸਰਕਾਰ ਦਾ ਇੱਕ ਮੇਲਾ ਹਰ ਸਾਲਾਨਾ ਹੁੰਦਾ, ਉਸ ਸਾਲਾਨਾ ਮੇਲੇ ਦੇ ਵਿੱਚ ਜਿਹੜਾ ਹੈਗਾ ਬਾਰਿਸ਼ ਵੀ ਕਾਫੀ ਹੋ ਰਹੀ ਸੀ ਤੇ ਜਿਹੜਾ ਹੈਗਾ ਵਾ ਇਹ ਆਪਣੇ ਜਰਨੈਲ ਸਿੰਘ ਤੇ ਕਰਨੈਲ ਸਿੰਘ, ਰਾਮ ਜੀ, ਪਰਸ਼ੋਤਮ ਲਾਲ ਤੇ ਹੋਰ ਇਹਨਾਂ ਨਾਲ ਸੀਗੇ, ਜਿਹੜਾ ਕਿ ਇਹਨਾਂ ਦਾ ਗਰੋਹ ਬਣਿਆ ਹੋਇਆ, ਜਿਹੜਾ ਦੂਜਾ ਹੈਗਾ ਕਾਮਰੇਡ ਜਰਨੈਲ ਸਿੰਘ ਹੈ, ਉਹ ਕਾਮਰੇਡ ਪਾਰਟੀ ਚੋਂ ਕੱਢਿਆ ਹੋਇਆ ਤੇ ਆਪਣੀ ਇੱਕ ਲੋਕ ਇਨਸਾਫ ਪਾਰਟੀ ਵੱਖਰੀ ਬਣਾ ਕੇ ਤਿੰਨ ਚਾਰ ਬੰਦੇ ਘੁੰਮ ਰਹੇ ਨੇ। ਲੇਕਿਨ ਲੋਕ ਇਨਸਾਫ ਪਾਰਟੀ ਨਾਂ ਹੀ ਦਿੱਤਾ, ਨਾਂ ਇਹਦਾ ਜਿਹੜਾ ਗਲਤ ਰੱਖਿਆ ਗਿਆ। ਇਹਦਾ ਲੋਕਾਂ ਨੂੰ ਠੱਗਣ ਵਾਲੀ ਪਾਰਟੀ ਨਾਂ ਰੱਖਣਾ ਚਾਹੀਦਾ ਸੀ, ਕਿਉਂਕਿ ਹਰ ਚੀਜ਼ ਨੂੰ ਇਹ ਮੁੱਦਾ ਬਣਾ ਕੇ ਪੀੜਤ ਦੇ ਨਾਲ ਖੜ ਕੇ ਉਹਨਾਂ ਦੀ ਸਹਿਮਤੀ ਲੈ ਲੈਂਦੇ ਨੇ। ਸਹਿਮਤੀ ਲੈ ਕੇ ਤੇ ਜਿਹੜਾ ਦੂਜਾ ਹੁੰਦਾ ਬੰਦਾ, ਉਹਦੇ ਕੋਲ ਇਹ ਪੈਸੇ ਜਿਹੜੇ ਆ ਇਹ ਠੱਗਦੇ ਨੇ। ਜਿਹੜਾ ਆਪਣਾ ਮੇਰੇ ਤੇ ਵੀਡੀਓ ਵਿੱਚ ਇਲਜ਼ਾਮ ਲਾ ਰਹੇ ਨੇ ਵੀ ਹਾਂ, ਮੈਂ 24/8 ਨੂੰ ਲੜਕੀ ਮੇਰੇ ਕੋਲ ਆਈ। ਇਹ ਲੜਕੀ ਨਾਲ ਆਪਣੀ ਮਾਂ ਔਰ ਪਿਓ, ਆਪਣਾ ਉਹਦਾ ਜਿਹੜਾ ਬਾਪ ਹੈ ਤੇ ਨਾਲ ਹੋਰ ਪਤਵੰਤੇ ਸੱਜਣ ਪਿੰਡ ਦੇ ਮੇਰੇ ਕੋਲ ਗੜੇ ਦੇ ਆਏ ਸੀ। ਤੇ ਨਾਲ ਜਸਵਿੰਦਰ ਸਿੰਘ ਨੇ ਮੇਰੇ ਪੇਸ਼ ਕੀਤੇ ਸੀ ਵੀ ਇਹਨਾਂ ਦੀ ਮਤਲਬ ਸਾਰਾ ਗੱਲ ਹੋਈ ਆ। ਤੇ ਜਦੋਂ ਮੈਂ ਸਾਰੀ ਗੱਲ ਮੈਂ ਸੁਣੀ ਤੇ ਮੈਨੂੰ ਚੁੰਨੀ ਦੇਵੀ ਨੇ ਸਾਰੀ ਗੱਲ ਦੱਸੀ ਕਿ ਮੇਰੀ ਲੜਕੀ ਦੇ ਨਾਲ ਜਿਹੜਾ ਹੈਗਾ ਵਾ ਬਲਾਤਕਾਰ ਹੋਇਆ। ਜਦੋਂ ਮੈਂ ਸਾਰੀ ਗੱਲ ਪੁੱਛੀ ਵੀ ਕੀ ਗੱਲ ਕੀ ਹੋਈ ਹੈ, ਕਹਿੰਦੇ ਸਾਡੇ ਗੁਆਂਢ 'ਚ ਰਹਿੰਦਾ ਸੀਗਾ ਮੁੰਡਾ। ਉਸ ਟਾਈਮ ਤੇ ਮੈਨੂੰ ਇਹਨਾਂ ਨੇ ਆਹ ਵੀਡੀਓ ਜਿਹੜੀ ਬਾਅਦ ਚ ਦੱਸਣ ਦੇ ਵੀ ਹਾਂ ਵੀਡੀਓ ਬਣਾ ਕੇ ਵਾਇਰਲ ਕਰਤੀ ਵੀ ਮੈਂ ਦਿਖਾਊਂਗਾ, ਡਰਾਵਾ ਦਿੱਤਾ, ਇਹੋ ਜਿਹੀ ਕੋਈ ਗੱਲ ਮੈਨੂੰ ਨਹੀਂ ਦੱਸੀ। ਲੇਕਿਨ ਇੰਨਾ ਜ਼ਰੂਰ ਦੱਸਿਆ ਵੀ ਉਹਨਾਂ ਜਿਹੜਾ ਹੈਗਾ ਬਲਾਤਕਾਰ ਹੋਇਆ। ਤੇ ਫਿਰ ਬਾਅਦ ਚ ਦੱਸਿਆ ਵੀ ਹਾਂ ਵੀ ਹੁਣ ਆਪਾਂ, ਮੇਰੇ ਕੋਲ ਲੇਡੀ ਇੰਸਪੈਕਟਰ ਇਸ ਟਾਈਮ ਹੈ ਨਹੀਂ, ਤੁਹਾਡਾ ਜਿਹੜਾ ਹੈਗਾ ਮੁਕੱਦਮਾ ਜਿਹੜਾ ਪੋਕਸੋ ਤਹਿਤ ਆਉਣਾ ਤੇ ਮੈਂ ਲੇਡੀ ਜਿਹੜੀ ਇੰਸਪੈਕਟਰ ਆ ਉਹਦਾ ਇੰਤਜ਼ਾਮ ਕਰ ਲੈਂਦਾ। ਮੈਂ ਉਸ ਬ੍ਰਾਂਚ ਆਪਣੀ ਗੱਲ ਕੀਤੀ। ਗੱਲ ਕਰਕੇ ਤੇ ਉਹ ਕਹਿੰਦੇ ਵੀ ਤੁਹਾਡੇ ਕੋਲ ਮੋਨਿਕਾ ਮੈਡਮ ਆ ਰਹੇ ਨੇ। ਲੇਕਿਨ ਉਹ ਟਾਈਮ ਤੇ ਟਾਈਮ ਕਾਫੀ ਹੋ ਗਿਆ ਸੀਗਾ ਤੇ ਜਦੋਂ ਮੈਂ ਦੁਬਾਰਾ ਬਾਹਰ ਆਣ ਕੇ ਦੇਖਿਆ ਨਿਕਲ ਕੇ ਵੀ ਹਾਂ ਵੀ ਕੋਈ ਬੰਦਾ ਇੱਥੇ ਹੈ ਕਿ ਨਹੀਂ ਹੈ, ਤੇ ਕੋਈ ਵੀ ਇੱਥੇ ਹੈ ਨਹੀਂ ਸੀ। ਜਿਸ ਕਰਕੇ ਮੈਂ ਮੋਨਿਕਾ ਨੂੰ ਰੋਕਤਾ, ਮੈਂ ਵੀ ਮੈਡਮ ਉੱਥੇ ਚਲੇ ਗਏ ਨੇ, ਤੁਸੀਂ ਨਾ ਆਇਓ।
ਬਾਅਦ ਵਿੱਚ ਜਿਹੜੀ ਗੱਲ ਹੋਈ ਆ, ਇਹਨਾਂ ਨੇ ਆਪਸ ਵਿੱਚ ਗੱਲ ਕਰਦੇ ਰਹੇ ਵੀ ਜਿਹੜਾ ਰਾਜਹੰਸ ਹੈ, ਉਹਨੇ ਕਲੀਅਰ ਕੱਟ ਜਿਹੜਾ ਹੈਗਾ ਵੀਡੀਓ 'ਚ ਉਹਦਾ ਨਾਮ ਵੀ ਲਿਆ ਚੁੰਨੀ ਦੇਵੀ ਨੇ ਵੀ ਰਾਜਕੁਮਾਰ ਹੰਸ ਜਿਹੜਾ ਸੀਗਾ, ਉਹ ਸਾਨੂੰ ਉਹਦਾ ਦੋਨਾਂ ਲੜਕੀ ਲੜਕੇ ਦਾ ਆਪਸ ਵਿੱਚ ਵਿਆਹ ਕਰਾ ਕੇ ਤੇ ਜਿਹੜਾ ਹੈਗਾ ਇਹਦਾ ਗਾਉਣਾ ਹੁੰਦਾ, ਉਹ 4 ਸਾਲ ਜੋ ਬਾਲਗ ਹੁੰਦੇ ਉਦੋਂ ਕਰਵਾਉਣਾ ਸੀਗਾ। ਲੇਕਿਨ ਜਿਹੜਾ ਲੜਕੇ ਦਾ ਮਕਾਨ ਸੀਗਾ, ਉਹ ਜਿਹੜਾ ਲੜਕੀ ਦੇ ਨਾਂ ਤੋਂ ਉਹਨੂੰ ਕਹਿ ਰਿਹਾ ਸੀਗਾ ਦੂਜੀ ਪਾਰਟੀ ਨੂੰ, ਲੜਕੇ ਵਾਲੇ ਨੂੰ ਵੀ ਹਾਂ ਤੂੰ ਆਹ ਕਰਾ ਕੇ ਦਿਓ। ਲੇਕਿਨ ਜਿਹੜਾ ਹੈਗਾ ਲੜਕੀ ਵਾਲੇ ਉਹ ਕਹਿੰਦੇ ਵੀ ਸਾਡੇ ਕੋਲ ਮਤਲਬ ਇੰਨੀ ਕੁ ਜਗ੍ਹਾ ਹੈਗੀ, ਨਹੀਂ ਕਰਾ ਕੇ ਦੇ ਸਕਦੇ। ਜਦੋਂ ਇਹਨਾਂ ਦੀ ਆਪਸੀ ਗੱਲਬਾਤ ਜਿਹੜੀ ਉਹ ਕਿਸੇ ਪਾਸੇ ਨਹੀਂ ਲੱਗੀ, ਇਹ ਮੇਰੇ ਕੋਲ 4 ਅਕਤੂਬਰ ਨੂੰ ਆਏ ਦੁਬਾਰਾ ਸ਼ਾਮ ਜੀ ਨੂੰ। ਤੇ ਉਸ ਟਾਈਮ ਤੇ ਕਾਫੀ ਮਤਲਬ ਟਾਈਮ ਚੇਂਜ ਹੋ ਚੁੱਕਾ, ਹਨੇਰਾ ਪੈਣ ਡਿਆ ਸੀਗਾ। ਤੇ ਮੈਂ ਉਸੇ ਵੇਲੇ ਹੀ ਆਪਣਾ ਉਸੇ ਨਾਲ ਗੱਲ ਕੀਤੀ ਵੀ ਹਾਂ ਵੀ ਉਸ ਸਾਹਿਬ, ਮੈਨੂੰ ਇੱਕ ਲੇਡੀ ਇੰਸਪੈਕਟਰ ਚਾਹੀਦੀ ਹੈ, ਜਿਨ੍ਹਾਂ ਨੇ ਮੈਡਮ ਸੀਮਾ ਦਾ ਮੈਨੂੰ ਨੰਬਰ ਦਿੱਤਾ। ਤੇ ਮੈਂ ਮੈਡਮ ਸੀਮਾ ਨਾਲ ਗੱਲ ਕੀਤੀ ਤੇ ਮੈਡਮ ਸੀਮਾ ਕਹਿੰਦੇ ਵੀ ਠੀਕ ਆ, ਮੈਂ ਜਲੰਧਰ ਚੱਲਦੀ ਆ ਤੇ ਪੌਣੇ ਘੰਟੇ ਮੈਂ ਪਹੁੰਚ ਜਾਣਾ। ਤੇ ਜਦੋਂ ਮਤਲਬ ਮੈਡਮ ਸੀਮਾ ਜਿਹੜੀ ਹੈ, ਸੌਰੀ ਮੀਨਾ, ਦੁਬਾਰਾ ਮੈਨੂੰ ਫੋਨ ਕੀਤਾ ਵੀ ਮੈਂ ਫਗਵਾੜਾ ਲੰਘ ਗਈ ਆ ਤੇ ਮੈਂ ਆ ਰਹੀ ਆ। ਤੇ ਜਦ ਮੈਂ ਦੇਖਿਆ ਬਾਹਰ ਤੇ ਕੋਈ ਵੀ ਨਹੀਂ ਸੀਗਾ। ਮੈਂ ਇੱਥੇ ਤੇ ਕੋਈ ਵੀ ਨਹੀਂ ਹੈਗਾ ਹੁਣ, ਤੇ ਤੁਸੀਂ ਤਾਂ ਸਵੇਰੇ ਆ ਜਾਓ, ਆਪਾਂ ਸਵੇਰੇ ਬੁਲਾ ਲਾਂਗੇ। ਤੇ ਜਿਹੜਾ ਹੈਗਾ ਅਗਲੇ ਦਿਨ 5 ਤਰੀਕ ਨੂੰ ਦੁਬਾਰਾ ਬੁਲਾਇਆ ਤੇ ਬੁਲਾ ਕੇ ਤੇ ਜਿਹੜੇ ਇੰਸਪੈਕਟਰ ਸਾਹਿਬ ਮੀਨਾ ਕੁਮਾਰੀ, ਉਹਨਾਂ ਨੇ ਬਿਆਨ ਲਿਖਾਇਆ ਤੇ ਰਮਨਦੀਪ ਕੌਰ ਲੜਕੀ ਆ, ਉਹ ਲਿਖ ਰਹੀ ਸੀ। ਤੇ ਜਿਹੜੀ ਹੈਗੀ ਚੁੰਨੀ ਦੇਵੀ, ਉਹ ਆਪਣੇ ਲਾਗੇ ਬੋਲ ਬੋਲ ਰਹੀ ਸੀਗੀ। ਜਿੱਦਾਂ ਜਿੱਦਾਂ ਉਹ ਬੋਲਦੀ ਸੀ, ਇੰਸਪੈਕਟਰ ਸਾਹਿਬ ਉਹਨੂੰ ਡਿਕਟੇਟ ਕਰੀ ਜਾ ਰਹੇ ਸੀ। ਤੇ ਮੈਂ ਜਦੋਂ ਇਹ ਲਿਖਾਉਣ ਲੱਗੇ ਬਿਆਨ, ਤੇ ਇਹਨਾਂ ਨਾਲ ਮੋਹਤਬਰ ਵਿਅਕਤੀ ਹੋਰ ਵੀ ਆਏ ਸੀਗੇ। ਤੇ ਇੰਸਪੈਕਟਰ ਸਾਹਿਬ ਕਹਿੰਦੇ ਵੀ ਇਹ ਲੜਕੀ ਦਾ ਮਾਮਲਾ ਹੈਗਾ, ਤੁਸੀਂ ਬਾਹਰ ਚੱਲ ਜਾਓ। ਮੈਂ ਵੀ ਉੱਠ ਕੇ ਬਾਹਰ ਆ ਗਿਆ ਵਿੱਚੋਂ ਹੀ। ਤੇ ਬਾਹਰ ਆਣ ਕੇ ਉਹਨਾਂ ਨੇ ਸਾਰਾ ਕੁਝ ਜੋ ਵੀ ਲਿਖਵਾਇਆ, ਇੰਸਪੈਕਟਰ ਸਾਹਿਬ ਨੇ ਸਾਰਾ ਆਪਣਾ ਬਿਆਨ ਉਹਨਾਂ ਲਿਖ ਕੇ ਤੇ ਮੁੜ ਕੇ FIR ਦਰਜ ਕਰਤੀ ਹੈ। ਜਿਹੜਾ ਚੁੰਨੀ ਦੇਵੀ ਨੇ ਮੇਰੇ ਤੇ ਇਲਜ਼ਾਮ ਲਾਇਆ ਵੀ 24/8 ਨੂੰ ਮੈਂ ਆਈ ਸੀ ਤੇ ਮੇਰੇ ਛਾਤੀ ਤੇ ਹੱਥ ਫੇਰੇ ਤੇ ਮੈਨੂੰ ਇੱਕ ਕਹਿੰਦੇ ਵੀ ਡੰਡਾ ਇਹਦੀ ਇੰਦਰੀ ਦੇਖਦੇ ਨੇ, ਬਲਾਤਕਾਰ ਹੋਇਆ ਕਿ ਨਹੀਂ ਹੋਇਆ। ਦੇਖੋ, ਮੈਂ ਇੱਕ ਜ਼ਿੰਮੇਵਾਰ ਅਫਸਰ ਹਾਂ। ਮੇਰੀ ਏਜ ਜਿਹੜੀ ਹੈਗੀ ਹੈ ਉਹ ਇਸ ਟਾਈਮ 58ਵਾਂ ਸਾਲ ਜਾ ਰਿਹਾ ਔਰ 38 ਸਾਲ ਮਹਿਕਮੇ 'ਚ ਮੇਰੀ ਸਰਵਿਸ ਹੋ ਚੁੱਕੀ ਹੈ। ਇਸ ਜਿਹੜੀ ਸਰਵਿਸ ਦੇ ਦੌਰਾਨ ਅੱਜ ਤੱਕ ਮੇਰੇ ਤੇ ਕਿਸੇ ਵੀ ਲੇਡੀਜ਼ ਵੱਲੋਂ ਜਾਂ ਕਿਸੇ ਵੀ ਮਤਲਬ ਔਰਤ ਦੇ ਸੰਬੰਧ ਵਿੱਚ ਕੋਈ ਵੀ ਉਂਗਲ ਨਹੀਂ ਉੱਠੀ। ਬਿਲਕੁਲ ਜਿਹੜੀ ਹੈਗੀ ਹੈ, ਇਸ ਪੱਖੋਂ ਜਿਹੜੀ ਮੈਂ ਸਾਫ਼ ਆਪਣੀ ਨੌਕਰੀ ਕੀਤੀ ਹੈ। ਤੇ ਜਿਹੜਾ ਇਹਨੇ ਦੱਸਿਆ ਵੀ ਹਾਂ ਵੀ ਇੱਕ ਉਹ ਰੱਖਿਆ ਸੀਗਾ ਡੰਡਾ, ਕਹਿੰਦੇ ਵੀ ਹਾਂ ਵੀ ਦੇ ਕੇ ਚੈੱਕ ਕਰ ਲੈਂਦੇ ਆ, ਇਹੋ ਜਿਹੀ ਗੱਲ ਬਿਲਕੁਲ ਗਲਤ ਹੈ। ਮੇਰੇ ਜਿਹੜੇ ਹੈਗੇ ਥਾਣੇ ਦਾ ਜਿਹੜਾ ਸਾਰਾ ਜਿਹੜਾ ਵਾ ਉਹ ਮਾਨਯੋਗ ਹਾਈ ਕੋਰਟ ਦੇ ਕੈਮਰਿਆਂ ਨਾਲ ਘਿਰਿਆ ਹੋਇਆ। ਹਾਈ ਕੋਰਟ ਜਿਹੜੀ ਉਹਨਾਂ ਨੂੰ ਆਪਣਾ ਜਿਹੜੀ ਮੋਨੀਟਰ ਕਰਦੀ ਹੈ ਕੈਮਰਿਆਂ ਨੂੰ। ਜਿਹੜਾ 24/8 ਦੀ ਤੇ ਗੱਲ ਮੇਰੇ ਤੇ ਇਲਜ਼ਾਮ ਲਾ ਰਿਹਾ, ਉਹ ਸਾਰਾ ਜਿਹੜਾ ਹੈਗਾ ਵਾ ਮਾਨਯੋਗ ਹਾਈ ਕੋਰਟ ਆਪ ਚੈੱਕ ਕਰ ਸਕਦੀ ਹੈ। ਅਗਰ ਉਹਦੇ ਵਿੱਚ ਕੋਈ ਵੀ ਗੱਲ ਸੱਚਾਈ ਆਉਂਦੀ ਹੈ, ਮੇਰੇ ਤੇ ਜੋ ਕਾਰਵਾਈ ਬਣਦੀ ਹੋਊਗੀ, ਉਹਨਾਂ ਦੁੱਗਣੀ ਕਾਰਵਾਈ ਕਰਨ ਮੈਂ ਸਹਿਣ ਨੂੰ ਵੀ ਤਿਆਰ ਹਾਂ। ਬਾਕੀ ਜਿਹੜੇ ਹੈਗੇ ਨੇ ਜਰਨੈਲ ਸਿੰਘ ਹੋਣੀ ਹੈ, ਇਹਨਾਂ ਦਾ ਕੰਮ ਹੀ ਇਹ ਆ ਵੀ ਬੰਦੇ ਨੂੰ ਫਸਾਉਣਾ, ਫਸਾ ਕੇ ਤੇ ਮੁੜ ਕੇ ਉਹਦੇ ਕੋਲ ਪੈਸੇ ਲੈਣਾ। ਇਹਨਾਂ ਨੇ ਇਹ ਸਾਰਾ ਗੈਂਗ ਤਿਆਰ ਕੀਤਾ। ਗੈਂਗ ਤਿਆਰ ਕਰਕੇ ਬਾਅਦ ਵਿੱਚ ਮੈਂ ਜਦੋਂ ਵੀਡੀਓ ਵਾਇਰਲ ਹੋਈ, ਮੈਂ 2 ਦਿਨ ਚੱਜ ਨਾਲ ਘਰ ਨਹੀਂ ਗਿਆ। ਮੈਂ ਜਾਣਾ ਤੇ ਮੈਂ ਉਸ ਬਾਹਰ ਵਾਪਸ ਆ ਜਾਣਾ। ਮੇਰੇ ਬੱਚੇ ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝਣ ਲੱਗੇ, ਕਿਉਂਕਿ ਜਵਾਨ ਨੇ ਉਹ ਵੀ ਹੁਣ ਵਿਆਹੇ ਵਰੇ ਨੇ। ਉਹ ਕਹਿੰਦੇ ਹਾਂ ਵੀ ਡੈਡੀ ਆਉਂਦੇ ਚੱਲ ਜਾਂਦੇ, ਗੱਲ ਕੀ ਹੈ? ਉਹਨਾਂ ਨੇ ਮੈਨੂੰ ਬਿਠਾ ਕੇ ਪੁੱਛਿਆ, ਕਹਿੰਦੇ ਕੀ ਗੱਲ ਹੋਈ ਆ? ਅਸੀਂ ਵੀਡੀਓ ਸਾਰੀ ਦੇਖ ਲਈ ਆ, ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਆ, ਤੇ ਗੱਲ ਕੀ ਹੋਈ ਹੈ? ਫਿਰ ਮੈਂ ਸਾਰੀ ਗੱਲ ਦੱਸੀ ਵੀ ਆਹ ਗੱਲ ਹੋਈ ਹੈ, ਠੀਕ ਹੈ। ਜਿਸ ਤੇ ਮੇਰਾ ਜਿਹੜਾ ਛੋਟਾ ਬੇਟਾ ਵਾ, ਉਹ ਫਿਰ ਫਿਲੌਰ ਆਇਆ। ਫਿਲੌਰ ਆ ਕੇ ਜਰਨੈਲ ਸਿੰਘ ਦੇ ਘਰ ਗਿਆ ਵੀ ਤੁਸੀਂ ਇੱਦਾਂ ਨਾ ਕਰੋ, ਮੇਰੇ ਜਿਹੜਾ ਬਾਪ ਹੈਗਾ ਕੁੜਮ ਜੰਮਾ ਵਾਲਾ ਹੈਗਾ ਤੇ ਰਿਸ਼ਤੇਦਾਰੀ ਵਿੱਚ ਬਹੁਤ ਬੇਇੱਜ਼ਤੀ ਹੋ ਰਹੀ ਹੈ ਤੇ ਚੰਗਾ ਨਹੀਂ ਲੱਗਦਾ। ਜਿਸ ਤੇ ਉਹਨੇ ਕਿਹਾ ਵੀ ਹਾਂ ਇੱਦਾਂ ਕਰ, ਤੂੰ ਆਪਣੇ ਬਾਪ ਨੂੰ ਬੁਲਾ ਲਾ, ਆਪਾਂ ਗੱਲ ਕਰ ਲੈਂਦੇ ਆ। ਤੇ ਮੈਨੂੰ ਮੇਰਾ ਬੇਟੇ ਦਾ ਫੋਨ ਆਇਆ, ਕਹਿੰਦਾ ਵੀ ਜਿਹੜੀ ਆਹ ਗੱਲ ਹੈਗੀ ਹੈ ਤੇ ਜਰਨੈਲ ਸਿੰਘ ਕਹਿੰਦਾ ਬਹਿ ਕੇ ਆਪਾਂ ਗੱਲ ਕਰ ਲੈਂਦੇ ਆ। ਮੈਂ ਚਲੋ ਠੀਕ ਹੈ। ਮੈਂ ਆਉਂਦਾ ਨਹੀਂ ਸੀਗਾ, ਲੇਕਿਨ ਮੇਰੇ ਵੱਡੇ ਬੇਟੇ ਨੇ ਤੇ ਮੇਰਾ ਸਾਲਾ ਜਿਹੜਾ, ਇਹਨਾਂ ਨੇ ਮੈਨੂੰ ਕੰਪੈਲ ਕੀਤਾ ਨਹੀਂ ਆਪਾਂ ਜਾਣਾ। ਜਿਸ ਤੇ ਮੈਂ ਇਹਨਾਂ ਨਾਲ ਆਇਆ ਜੀ। ਨਾਲ ਆਣ ਕੇ ਇਹ ਸਾਨੂੰ ਅੱਗੇ ਅੱਗੇ ਇਹਨਾਂ ਨੇ ਗੱਡੀ ਲਾਈ। ਗੱਡੀ ਲਾ ਕੇ ਤੇ ਕੰਗ ਰਾਈ ਜਿਹੜਾ ਵਾ ਅੰਡਰਗਰਾਉਂਡ ਪੁਲ ਹੈਗਾ ਬਣਿਆ, ਉੱਥੇ ਲੈ ਗਏ ਜਰਨੈਲ ਰਾਮ ਜੀ ਤੇ ਦੂਜਾ ਕਰਨੈਲ ਸਿੰਘ। ਇਹ ਉੱਥੇ ਸਾਨੂੰ ਲੈ ਗਏ ਜੀ। ਉੱਥੇ ਲਿਜਾ ਕੇ ਤੇ ਇਹਨਾਂ ਨੇ ਸਾਰੇ ਉਸ ਵੇਲੇ ਮੋਬਾਈਲ ਦਾ ਖਾ ਲਿਆ ਵੀ ਕੋਈ ਰਿਕਾਰਡ ਨਾ ਕਰ ਲੈ। ਉਸ ਤੋਂ ਬਾਅਦ ਫਿਰ ਕਹਿੰਦੇ ਵੀ ਹਾਂ ਵੀ ਗੱਲ ਕੀਤੀ, ਮੈਨੂੰ SHO ਲੱਗਾ ਰਿਹਾ ਤੂੰ ਤੇ 1 ਕਰੋੜ ਰੁਪਈਆ ਦੇ ਦੇ ਤੇ ਅਸੀਂ ਜਿਹੜੇ ਹੈਗੇ ਆ ਭਈਏ ਭੂਏ ਸਾਰੇ ਭਜਾ ਦਿਆਂਗੇ, ਪ੍ਰਵਾਸੀ ਜਿੰਨੇ ਵੀ ਹੈਗੇ ਆ। ਇਹ ਲੱਭੂਗੀ ਨਹੀਂ ਕੁੜੀ ਵੀ ਕੱਲ ਨੂੰ ਕਿੱਥੇ ਗਈ ਆ। ਜਿਹਨੂੰ ਮੈਂ ਦੱਸਿਆ ਵੀ ਹਾਂ ਵੀ ਸੱਜਣਾ, ਨਾ ਤਾਂ ਮੈਂ ਇੰਨੀ ਰਿਸ਼ਵਤ ਕਦੇ ਲਈ ਆ, ਨਾ ਮੈਨੂੰ ਪਤਾ ਤੇ ਨਾ ਮੈਂ ਇੰਨੇ ਪੈਸੇ ਦੇ ਸਕਦਾ। ਮੈਂ ਤਾਂ ਸੱਚਾਈ ਦਾ ਪੱਖ ਰੱਖਣਾ ਆ ਵੀ ਹਾਂ ਵੀ ਇਹਦੇ ਵਿੱਚ ਮੇਰਾ ਕਸੂਰ ਦੱਸ ਦਿਓ ਕੀ ਹੈ। ਲੇਕਿਨ ਉਹਨਾਂ ਮੇਰੀ ਗੱਲ ਨਹੀਂ ਸੁਣੀ। ਉਹਨਾਂ ਕਿਹਾ ਜੇ ਇੰਨੇ ਨਹੀਂ ਚਲੋ ਕਰਦੇ ਆ, ਪਹਿਲਾਂ 70 ਫਿਰ 50। ਤੇ ਜਦੋਂ ਨਾ 50 ਲੱਖ ਤੋਂ ਕਹਿੰਦੇ ਨਹੀਂ, ਇਸ ਤੋਂ ਥੱਲੇ ਅਸੀਂ ਨਹੀਂ ਆਉਣਾ। ਤੇ ਮੈਂ ਚੁੱਪ ਕਰਕੇ ਉਹਨਾਂ ਕਿਹਾ ਮੈਂ ਸੌਰੀ ਵੀ ਮੈਂ ਪੈਸੇ ਨਹੀਂ ਦੇ ਸਕਦਾ, ਨਾ ਮੈਂ ਰਿਸ਼ਵਤ ਲੈਣਾ, ਨਾ ਮੈਂ ਦੇਣੇ ਆ। ਤੇ ਮੈਂ ਚੁੱਪ।
ਉਸ ਤੋਂ ਬਾਅਦ ਫਿਰ ਵੀਡੀਓ ਵਾਇਰਲ ਕੀਤੀਆਂ?
ਇਹ ਜਿਹੜਾ ਹੈਗੀਆਂ, ਇੱਕ ਹੋਰ ਵੀਡੀਓ ਨਾਲ ਵਾਇਰਲ ਕਰਤੀ। ਉਹ ਜਿਹੜੀ ਹੈਗੀ ਪਹਿਲਾਂ ਚੁੰਨੀ ਦੇਵੀ ਵਾਲੇ ਵਾਇਰਲ ਹੋਈ ਸੀ, ਇੱਕ ਹੋਰ ਵੀਡੀਓ ਵਾਇਰਲ ਕਰਤੀ। ਉਹਦੇ ਵਿੱਚ ਵੀ ਇਹਨਾਂ ਨੇ ਸਾਰਾ ਆਰਡਰ ਕਰਤਾ। ਮੇਰੇ ਨਾਲ ਪਹਿਲਾਂ ਇੱਕ ਸਰਪੰਚ ਆਪਣਾ ਸੌਰੀ ਪੰਚ ਜਿਹੜੀ ਪਿੰਡ ਦੀ ਹੈ, ਉਹ ਮੇਰੇ ਨਾਲ ਗੱਲ ਕਰ ਰਹੀ ਹੈ ਵੀ ਸਾਰੇ ਇਹਨਾਂ ਦਾ ਕੰਮ ਜ਼ਰੂਰੀ ਹੈ ਤੇ ਤੁਹਾਨੂੰ ਮਿਲਣਾ, ਲੇਕਿਨ ਸਾਡੇ ਕੋਲ ਟਾਈਮ ਘੱਟ ਆ, ਅਸੀਂ ਕਿਤੇ ਜਾਣਾ। ਤੇ ਮੈਂ ਜਦੋਂ ਦੱਸਿਆ ਵੀ ਮੈਂ ਇਸ ਟਾਈਮ ਰਸਤੇ ਹੈਗਾ ਤੇ ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਥਾਣੇ ਆ ਜਾਓ। ਤੇ ਕਹਿੰਦੇ ਨਹੀਂ, ਤੁਸੀਂ 2 ਮਿੰਟ ਲਈ ਸਾਨੂੰ ਮਿਲ ਲਓ, ਤੁਸੀਂ ਲਾਗੇ ਹੈਗੇ ਹੋ। ਤੇ ਮੈਂ ਪੁੱਛਿਆ ਵੀ ਤੁਸੀਂ ਕਿੱਥੇ ਹੋ? ਦੱਸਿਆ ਵੀ ਹਾਂ ਵੀ ਨਵੇਂ ਸ਼ਹਿਰ ਅੱਡੇ ਦੇ ਲਾਗੇ ਆ। ਜਿਹੜਾ ਉਹਨਾਂ ਨੇ ਗੱਲ ਸੁਣ ਕੇ ਤੇ ਲੜਕੀ ਨੂੰ ਫੋਨ ਫੜਾਤਾ। ਲੜਕੀ ਨੂੰ ਫੋਨ ਫੜਾਉਣ ਤੋਂ ਬਾਅਦ ਮੈਨੂੰ ਹਾਂ ਜੋ ਬੇਟਾ ਵੀ ਤੁਸੀਂ ਇੱਦਾਂ ਕਰੋ, ਉੱਥੋਂ ਉਤਰੋਗੇ ਤੇ ਇੱਦਾਂ ਇੱਧਰ ਨੂੰ ਆ ਜਾਇਓ ਤੇ ਇੱਥੇ ਮੇਰਾ ਕਮਰਾ ਹੈਗਾ, ਆਣ ਕੇ ਮੈਨੂੰ ਫੋਨ ਕਰਦਾ, ਬਾਹਰ ਆ ਜਾਊਗਾ। ਜਿਹੜਾ ਮੈਨੂੰ ਬੇਟਾ ਕਿਹਾ, ਪੁੱਤ ਕਿਹਾ, ਜਿਹੜਾ ਦੂਜਾ ਕਿਹਾ ਹਾਂ ਵੀ ਜੋ ਵੀ ਉਹਦੇ ਲਫ਼ਜ਼ ਬੋਲੇ ਵਧੀਆ, ਇਹ ਸਾਰੇ ਇਹਨਾਂ ਨੇ ਕੱਟਤੇ ਆ। ਆਮ ਰੂਟੀਨ 'ਚ ਮੈਂ ਆਪਣੇ ਜਿਹੜੇ ਪੋਤੇ ਪੋਤੀਆਂ ਹੈਗੀਆਂ ਜਾਂ ਮੈਨੂੰ ਘਰੋਂ ਫੋਨ ਆਉਂਦਾ, ਮੇਰੀ ਬੇਟੀ ਵੀ ਜਵਾਨ ਹੈ, ਤੇ ਮੈਂ ਆਮ ਰੂਟੀਨ ਦੇ ਵਿੱਚ ਉਹਨਾਂ ਕਹਿੰਦਾ ਪੁੱਤ ਕਦੇ ਬੁੱਗਾ ਕਦੇ ਆਮ ਛੋਟੇ ਛੋਟੇ ਨਾਲ ਪਿਆਰ ਨਾਲ ਲੈਣਾ। ਤੇ ਮੇਰੇ ਰੂਟੀਨ ਦੇ ਵਿੱਚ ਕਦੇ ਮੂੰਹ ਇਹ ਨਿਕਲ ਗਈ ਹੋਣੀ, ਹਾਂ ਬੁੱਗੇ ਤੂੰ ਉੱਥੇ ਆ ਜਾ। ਤੇ ਇਹਨਾਂ ਨੇ ਉਹ ਗੱਲ ਜਿਹੜੀ ਹੈਗੀ ਹੈ ਉਹ ਸਾਹਮਣੇ ਲਿਆ ਕੇ ਤੇ ਪੇਸ਼ ਕਰਤੀ ਹੈ, ਲੇਕਿਨ ਜਿਹੜੀ ਮੈਂ ਗੱਲਾਂ ਕਹੀਆਂ, ਬੇਟੇ ਕਿਹਾ ਜਾਂ ਪੁੱਤ ਕਿਹਾ, ਉਹ ਗੱਲਾਂ ਸਾਰੀਆਂ ਵਿੱਚੋਂ ਕੱਟਤੀਆਂ ਇਹਨਾਂ ਨੇ।
ਬਾਅਦ ਵਿੱਚ ਜਿਹੜਾ ਇਹਨਾਂ ਦੂਜਾ ਮੈਨੂੰ ਇੱਕ ਪਾਕਿਸਤਾਨ ਤੋਂ ਥ੍ਰੈਟ ਕਾਲ ਆਈਆਂ, ਦੋ ਦੋ ਨੰਬਰਾਂ ਤੋਂ ਆਈਆਂ ਜੀ। ਹੁਣ ਮੈਂ ਤੁਹਾਨੂੰ ਨੰਬਰ ਦੱਸ ਦਿੰਦਾ। ਇੱਕ ਹੈਗਾ ਜੀ 923096880367। ਦੂਜਾ ਹੈਗਾ 92309 5520501। ਕੋਈ ਸਜਾਦ ਭੱਟੀ ਆਪਣੇ ਆਪ ਦੱਸਦਾ ਜੀ। ਤੇ ਉਹ ਕਹਿੰਦਾ ਵੀ ਮੈਂ ਵੱਡੇ ਵੱਡੇ ਸੁਧਾਰਤੇ ਆ, ਜਾਂ ਇੱਕ ਵਾਰ ਬੰਬ ਕਾਂਡ ਕੀਤਾ ਕਿਸੇ ਦੇ ਘਰ, ਉਹ ਵੀ ਮੈਂ ਹੀ ਕਰਾਇਆ ਸੀਗਾ, ਤੇ ਤੂੰ ਤਗੜਾ ਹੋ ਜਾ। ਅੱਜ ਤੱਕ ਮੈਨੂੰ ਮੇਰੇ 38 ਸਾਲ ਦੇ ਕੈਰੀਅਰ 'ਚ ਕਦੇ ਕੋਈ ਧਮਕੀ ਨਹੀਂ ਆਈ। ਮੈਂ ਵੱਡੇ ਵੱਡੇ ਜਿਹੜੇ ਗੈਂਗਸਟਰ ਵੀ ਫੜ ਕੇ ਇਹੀ ਉਹਨਾਂ ਕਾਰਵਾਈ ਕੀਤੀ ਹੈ, ਕਦੇ ਇਹੋ ਜਿਹੀ ਗੱਲ ਨਹੀਂ ਆਈ। ਲੇਕਿਨ ਇਸ ਟਾਈਮ ਤੇ ਇੱਕ ਤੇ ਮੇਰਾ ਸਾਰਾ ਕਰੈਕਟਰ ਖਤਮ ਕਰਤਾ ਇਹਨਾਂ ਨੇ, ਦੂਜਾ ਮੈਨੂੰ ਇਹ ਬਾਹਰੋਂ ਪਾਕਿਸਤਾਨ ਤੋਂ ਇਹ ਧਮਕੀਆਂ ਆ ਰਹੀਆਂ। It means Jarnail Singh ਹੋਣਾਂ ਦਾ ਪਾਕਿਸਤਾਨ ਏਜੰਸੀਆਂ ਦੇ ਨਾਲ ਵੀ ਉਹਨਾਂ ਕੋਲ ਲਿੰਕ ਹੈਗਾ, ਜਿਹੜਾ ਮੈਨੂੰ ਉੱਥੋਂ ਜਿਹੜੇ ਹੈਗੀਆਂ ਧਮਕੀਆਂ ਆ ਰਹੀਆਂ ਜੀ। ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਇਹਦੀ ਚੰਗੀ ਤਰ੍ਹਾਂ ਨਿਚੋੜ ਕੇ ਜਿਹੜਾ ਕੱਢਿਆ ਜਾਵੇ, ਤੇ ਮੈਂ ਮੰਗ ਕਰਦਾ ਕਿ ਜਿਹੜਾ ਹੈਗਾ ਵਾ ਇਸ ਜਿਹੜੇ ਮਾਮਲੇ ਸਾਰੇ ਦੀ ਨਿਰਪੱਖ ਜਾਂਚ ਕੀਤੀ ਜਾਵੇ। ਨੰਬਰ 2, ਜਿਹੜਾ ਜਰਨੈਲ ਸਿੰਘ ਹੋਣੀ ਹੈ ਤੇ ਰਾਮ ਜੀ ਹੈ, ਰਾਮ ਜੀ ਆਪ ਕ੍ਰਿਮੀਨਲ ਆਦਮੀ ਹੈ। ਇਹ ਤੇ 7-8 ਤਰ੍ਹਾਂ ਆਪਣੇ ਪਹਿਲਾਂ ਪਰਚੇ ਦਰਜ ਹੈਗੇ ਨੇ। ਇਹਦੇ ਪਿੰਡ ਵਿੱਚ ਇੱਕ ਸਾਡੀ ਚੌਂਕੀ ਹੈ, ਇਹ ਚੌਂਕੀ ਨੂੰ ਵੀ ਚੁਕਾਉਣਾ ਚਾਹੁੰਦਾ ਉੱਥੋਂ, ਕਿਉਂਕਿ ਇਹ ਚਿੱਟੇ ਦਾ ਜਿਹੜਾ ਹੈਗਾ ਕਾਰੋਬਾਰ ਕਰਨ ਵਿੱਚ ਦੂਜਿਆਂ ਦੇ ਪੈਸੇ ਦੇ ਕੇ ਮਦਦ ਕਰਦਾ। ਤੇ ਜਿਹੜਾ ਮੇਰੇ ਵੱਲ ਪਹਿਲਾਂ ਜਿਹੜੇ ਮੇਰੇ ਪਹਿਲੇ SHO ਰਹੇ ਨੇ, ਉਹਨਾਂ ਵੱਲੋਂ ਮੇਰੇ ਵੱਲੋਂ ਜਿਹੜਾ ਹੈਗਾ ਨਸ਼ੇ ਤੇ ਪੂਰੀ ਸਰਕਾਰ ਦੇ ਹੁਕਮ ਮੁਤਾਬਕ ਨੱਥ ਪਾਈ ਹੋਈ ਸੀ, ਤੇ ਜਿਹੜਾ ਉੱਥੇ ਇਹਦਾ ਕੰਮ ਬਿਲਕੁਲ ਬੰਦ ਹੋ ਚੁੱਕਾ ਸੀ, ਕਿਉਂਕਿ ਮੇਰਾ ਜਿਹੜਾ ਚੌਂਕੀ ਇੰਚਾਰਜ ਸੀ ਸੁਖਦੇਵ ਸਿੰਘ, ਪਹਿਲਾਂ ਲੱਗਾ ਬਹੁਤ ਤੇਜ਼ ਤਰਾਰ ਤੇ ਵਧੀਆ ਅਫਸਰ ਸੀਗਾ। ਉਹਨੂੰ ਜਦੋਂ ਵੀ ਮੈਂ ਫੋਨ ਕਰਦਾ ਸੀ, ਉਹ ਮਿੰਟ ਤੋਂ ਪਹਿਲਾਂ ਕਾਰਵਾਈ ਕਰ ਦਿੰਦਾ ਸੀ। ਇਸ ਕਰਕੇ ਇਹਦਾ ਬਿਲਕੁਲ ਜਿਹੜਾ ਹੈਗਾ ਵਾ ਕਾਰੋਬਾਰ ਖਤਮ ਹੋ ਚੁੱਕਾ ਸੀਗਾ, ਤੇ ਇਹ ਚਾਹੁੰਦਾ ਸੀ ਮੈਂ ਇੱਥੋਂ ਚੌਂਕੀ ਚੁਕਾ ਦਿਆਂ। ਇਹਨੇ ਮਾਨਯੋਗ ਹਾਈ ਕੋਰਟ 'ਚ ਰਿਟ ਵੀ ਕੀਤੀ ਸੀ ਜਿਹੜੀ ਹੈ, ਉਹ ਮੈਂ ਉਦੋਂ ਜਦੋਂ ਤਰੀਕ ਸੀਗੀ ਮਾਨਯੋਗ ਹਾਈ ਕੋਰਟ ਪੇਸ਼ ਹੋ ਗਏ ਤੇ ਸਾਰੇ ਹਾਲਾਤ ਦੱਸੇ, ਉਹਨਾਂ ਨੇ ਡਿਸਮਿਸ ਕਰਤੀ। ਤੇ ਜਿਹੜਾ ਹੁਣ ਜਰਨੈਲ ਸਿੰਘ ਹੈ, ਇਹ ਕਾਮਰੇਡ ਪਾਰਟੀ ਕੱਢਿਆ ਹੋਇਆ ਇਨਸਾਫ, ਲੋਕ ਇਨਸਾਫ ਪਾਰਟੀ ਜਿਹੜੀ ਬਣਾਈ ਹੈ, ਇਹ ਲੋਕਾਂ ਨਾਲ ਇਨਸਾਫ ਨਹੀਂ, ਧੱਕਾ ਕਰ ਰਿਹਾ ਹੱਥਾਂ ਤੇ। ਜੋ ਵੀ ਪੀੜਤ ਦੇਖਦਾ ਵੀ ਹਾਂ ਵੀ ਕਿਸੇ ਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਪੀੜ ਹੈਗੀ ਹੈ, ਕੋਈ ਉਹਦਾ ਧੱਕਾ ਹੋ ਰਿਹਾ, ਉਹਦੇ ਨਾਲ ਜਾ ਖੜ ਜਾਂਦਾ ਤੇ ਲੋਕਾਂ ਦੀ ਸਹਿਮਤੀ ਲੈ ਲੈਂਦਾ। ਲੇਕਿਨ ਆਪ ਜਿਹੜਾ ਹੈਗਾ ਸਾਰੇ ਪੁੱਠੇ ਸਾਰੇ ਕੰਮ ਇਹ ਕਰਦਾ। ਇਹਨਾਂ ਦਾ ਗਰੋਹ ਬਣਿਆ ਹੋਇਆ, ਇਹ ਬੰਦੇ ਨੂੰ ਹਰ ਪਾਸੇ ਆਪਣੇ ਸ਼ਿਕੰਜੇ 'ਚ ਕੱਸ ਲੈਂਦੇ ਨੇ, ਸ਼ਿਕੰਜੇ 'ਚ ਕੱਸ ਕੇ ਉਸ ਤੋਂ ਬਾਅਦ ਕੋਈ ਪੈਸੇ ਲੈਂਦੇ ਨੇ।
ਕਹਿਣਾ ਕੀ ਚਾਹੁੰਦੇ ਹੋ, ਹੁਣ ਮੰਗ ਕੀ ਕਰਦੇ ਹੋ?
ਹੁਣ ਦੇਖੋ ਜੀ, ਮੈਂ ਸਾਰੀ ਉਮਰ ਆਪਣੀ ਜਿਹੜੀ ਇਮਾਨਦਾਰੀ ਨਾਲ ਨੌਕਰੀ ਕੀਤੀ ਹੈ ਔਰ ਬੜੇ ਜ਼ੋਰ ਨਾਲ ਮੈਂ ਜਿਹੜਾ ਹੋਰ 10 ਮਹੀਨੇ ਤੱਕ ਮੈਂ ਪੈਨਸ਼ਨ ਜਾ ਰਿਹਾ, ਤੇ ਮੇਰੇ ਹਿਸਾਬ ਨਾਲ ਸਾਰਾ ਕੋਈ ਫੰਡ ਫੁੰਡ ਪਾ ਕੇ ਵੱਧ ਤੋਂ ਵੱਧ 70 ਜਾਂ 80 ਹਜ਼ਾਰ ਰੁਪਈਆ, 80 ਲੱਖ ਰੁਪਈਆ ਮੇਰੇ ਕੋਲ ਵੱਧ ਤੋਂ ਵੱਧ 70 ਹੋ ਸਕਦਾ। ਠੀਕ ਆ ਜੀ। ਇਹ ਮੈਂ ਸਾਰੀ 38 ਸਾਲਾਂ ਦੀ ਜਿਹੜੀ ਹੈਗੀ ਮਿਹਨਤ ਆ, 38 ਸਾਲਾਂ 'ਚ ਸਿਰਫ ਇੰਨਾ ਕੁ ਮੇਰੇ ਕੋਲ ਜਿਹੜਾ ਇਹ ਉੱਥੇ ਮੇਰਾ ਜਿਹੜਾ ਫੰਡ ਹੈਗਾ ਉਹ ਜਮ੍ਹਾਂ ਹੋਇਆ। ਠੀਕ ਆ ਜੀ। ਮੇਰੇ ਕੋਲ ਬੈਂਕ ਬੈਲੈਂਸ ਜਿਹੜਾ ਤੁਸੀਂ ਦੇਖ ਸਕਦੇ ਹੋ ਕਿੰਨੇ ਕੁ ਹੈਗੇ ਨੇ। ਠੀਕ ਹੈ ਜੀ। ਇਹ ਜਿਹੜਾ ਹੈਗਾ ਇੰਨੇ ਪੈਸੇ ਮੇਰੇ ਕੋਲ ਮੰਗ ਰਿਹਾ, ਜਿਸ ਤੋਂ ਸਾਫ਼ ਜ਼ਾਹਰ ਹੈ ਵੀ ਇਹ ਪਹਿਲਾਂ ਵੀ ਕਈਆਂ ਕੋਲ ਮੰਗਦਾ ਸੀਗਾ ਤੇ ਹੁਣ ਤੇ ਇਹਨੇ ਮੇਰੇ ਕੋਲ ਮੰਗ ਹੀ ਲਏ। ਸਿੱਧੀ ਗੱਲ ਕਹਿਤੀ, ਹਾਂ ਮੈਂ ਇੰਨੇ ਪੈਸੇ ਦੇ ਦਿਓ ਤੇ ਮੈਂ ਤੁਹਾਡਾ ਰਫਾ ਦਫਾ ਕਰਾ ਦਿੰਦਾ।
ਜਦ ਕਿ ਜਿਹੜੀ ਲੜਕੀ ਹੈ ਦੀ ਮਾਂ ਵਾ, ਉਹ ਲੜਕੇ ਦੇ ਕੋਲੋਂ ਰੁਪਈਆ 5 ਲੱਖ ਦੀ ਮੰਗ ਕਰ ਰਹੀ ਹੈ। ਉਹ ਵੀਡੀਓ ਵੀ ਵਿੱਚ ਆ ਚੁੱਕੀ ਹੈ ਇੱਕ ਕਿ 5 ਲੱਖ ਰੁਪਈਆ ਦੇ ਦਿੱਤੇ, ਮੈਂ ਰਫਾ ਦਫਾ ਕਰ ਦਿੰਦੀ ਸਾਰਾ ਕੁਝ ਹੀ। ਲੇਕਿਨ ਉਹ ਗਰੀਬ ਬੰਦੇ ਸੀ, ਉਹ 2 ਲੱਖ ਦਿੰਦੇ ਸੀ, ਇਹ ਮੰਨੀ ਨਹੀਂ ਇਸ ਗੱਲ ਨੂੰ। ਦੂਜਾ ਉਹਨੇ ਸ਼ਰਤ ਇਹ ਰੱਖੀ ਵੀ ਮੈਨੂੰ ਆਪਣਾ ਮਕਾਨ ਦੇ ਦੇਣ, ਉਹ ਮਕਾਨ ਵੀ ਨਹੀਂ ਦੇ ਰਹੇ। ਉਹ ਕਿੱਥੇ ਜਾਣਗੇ ਗਰੀਬ ਲੋਕ ਰਹਿੰਦੇ ਜਿਹੜੇ? ਇਹਦੇ ਵਿੱਚ ਹੁਣ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਅੱਗੇ ਰੱਖਤੀਆਂ ਜੀ। ਪਹਿਲਾਂ ਤੁਸੀਂ ਇੱਕ ਪੱਖ ਸੁਣਦੇ ਸੀ, ਅੱਜ ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸਤੀਆਂ। ਬਾਕੀ ਤੁਸੀਂ ਜਾਣੋ ਤੇ ਜਨਤਾ ਵਿੱਚ ਸਾਰੀ ਗੱਲ ਨੂੰ ਸਮਝਦਾਰ ਹੈ, ਇਹ ਸਮਝ ਕੇ ਆਪੀ ਦੱਸ ਦੂਗੀ ਵੀ ਹਾਂ ਕੌਣ ਗਲਤ ਹੈ, ਕੌਣ ਠੀਕ।